SarDarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਭੈਣ ਦੀ ਮਹਿਕ। ਕਿਹੋ ਜਿਹਾ ਘਰ ਸੀ ਦਿੱਲੀ ਵਾਲੇ ਚਾਚੀ ਜੀ ਦਾ? ਜੀਤੇ ਦੇ ਪਿੰਡ ਦੇ ਗੁਰਦੁਆਰੇ ਤੋਂ ਕਿਤੇ ਵੱਡਾ। ਕੁਝ ਦਿਨ ਹੋਏ ਜੀਤਾ ਆਪਣੇ ਪਿੰਡੋਂ ਆਇਆ ਸੀ। ਸਾਰੀ ਰਾਤ ਗੱਡੀ ਫੜ-ਫੜ ਕਰਦੀ ਰਹੀ ਸੀ। ਉਹਦੇ ਨਾਲ ਉਹਦੀ ਬਿਮਾਰ ਮਾਂ ਆਈ ਸੀ। ਬਾਪੂ ਤੇ ਭੈਣ ਸੋਮਾ ਆਏ ਸਨ ਤੇ ਹੁਣ ਬਾਪੂ ਮਾਂ ਨੂੰ ਦਿੱਲੀ ਦੇ ਵੱਡੇ ਹਸਪਤਾਲ ਲੈ ਗਿਆ ਹੋਇਆ ਸੀ। ਮਾਂ ਨੇ ਹਸਪਤਾਲ ਜਾਣ ਲੱਗਿਆਂ ਜੀਤੇ ਨੂੰ ਕਿਹਾ ਸੀ, "ਨਾ ਰੋ ਮੇਰਾ ਬੀਬਾ ਵੀਰ, ਸੋਮੀ ਭੈਣ ਜੂ ਤੇਰੇ ਕੋਲ ਐ। ਤੇਰੇ ਦਿੱਲੀ ਵਾਲੇ ਚਾਚੇ ਦੀ ਮਦਦ ਨਾਲ ਮੈਂ ਇਸ ਨਾਮੁਰਾਦ ਬਿਮਾਰੀ ਤੋਂ ਛੇਤੀ ਹੀ ਖਹਿੜਾ ਛੁਡਾ ਲਊਂ ਤੇ ਮੇਰਾ ਮੂੰਹ ਨਰੋਇਆ ਹੋ ਜਾਊ। ਫੇਰ ਆਪਣੇ ਲਾਲ ਨੂੰ ਪਹਿਲਿਆਂ ਵਾਂਗ ਹੀ ਚੁੰਮ ਸਕਿਆ ਕਰਾਂਗੀ।" ਤੇ ਮਾਂ ਨੇ ਕੁਝ ਇਸ ਤਰ੍ਹਾਂ ਜੀਤੇ ਨੂੰ ਘੁੱਟਿਆ ਸੀ ਕਿ ਉਸਨੂੰ ਜਾਪਿਆ ਜਿਵੇਂ ਬੁੱਲ੍ਹਾਂ ਦੀ ਥਾਵੇਂ ਮਾਂ ਇਸ ਬਿੰਦ ਬਾਹਾਂ ਨਾਲ ਹੀ ਉਹਨੂੰ ਚੁੰਮ ਗਈ ਹੋਵੇ। ਫਿਰ ਮਾਂ ਨੇ ਇੱਕ ਪੋਟਲੀ ਸੋਮਾ ਭੈਣ ਨੂੰ ਦਿੱਤੀ ਸੀ, "ਪੁੱਤ, ਇਹਦੇ ਵਿੱਚ ਦੋ ਰੱਖੜੀਆਂ ਵੀ ਨੇ। ਚੌਥ ਬੁੱਧ ਨੂੰ ਆਪਣੇ ਵੀਰ ਨੂੰ ਇੱਕ ਰੱਖੜੀ ਬੰਨ੍ਹ ਦਈਂ ਤੇ ਦੂਜੀ ਆਪਣੇ ਚਾਚੇ ਦੇ ਪੁੱਤ ਭਰਾ ਨੂੰ। ਉਸ ਵਿਚਾਰੇ ਦੀ ਆਪਣੀ ਤਾਂ ਕੋਈ ਭੈਣ ਨਹੀਂ। ਤੇ ਸੋਮੀਏ, ਮੇਰੇ ਜੀਤੇ ਦਾ ਧਿਆਨ ਰੱਖੀਂ, ਇੱਥੇ ਤੂੰ ਹੀ ਉਹਦੇ ਲਈ ਮੇਰੀ ਥਾਂ ਏਂ।" ਜਦੋਂ ਮਾਂ ਨੇ ਆਪਣੀ ਥਾਂ ਭੈਣ ਨੂੰ ਸੌਂਪੀ ਤਾਂ ਜੀਤੇ ਨੂੰ ਜਾਪਿਆ ਕਿ ਕਾਲਾ ਜਿਹਾ ਬੇਡੌਲ ਪਰਛਾਵਾਂ ਮਾਂ ਵੱਲ ਵਧ ਕੇ ਆਇਆ ਤੇ ਉਹਨੂੰ ਦੂਰ ਧਰੂਹੀਂ ਲੈ ਜਾ ਰਿਹਾ ਸੀ। ਪਰਛਾਵਾਂ ਜਿਹੋ ਜਿਹਾ ਡਰਾਉਣੀਆਂ ਕਹਾਣੀਆਂ ਵਿੱਚ ਹੁੰਦਾ ਹੈ। ਤੇ ਆਪਣੇ ਪਿੰਡ ਤੋਂ ਵੀ ਕਿਤੇ ਵੱਡੇ ਘਰ ਵਿੱਚ ਜੀਤੇ ਕੋਲ ਸਿਰਫ਼ ਸੋਮਾ ਭੈਣ ਹੀ ਰਹਿ ਗਈ ਸੀ। ਉਂਝ ਤਾਂ ਇਸ ਘਰ ਵਿੱਚ ਦੋ ਕੁੱਤੇ ਸਨ ਤੇ ਚਾਚੀ ਜੀ ਸਨ ਤੇ ਚਾਚੀ ਜੀ ਦਾ ਇੱਕੋ ਇੱਕ ਪੁੱਤਰ ਸੀ, ਜਿਸ ਨੂੰ ਉਹ ਕਾਕਾ ਜੀ ਕਹਿੰਦੇ ਸਨ ਤੇ ਕਿੰਨੇ ਹੀ ਨੌਕਰ ਨੌਕਰਾਣੀਆਂ ਸਨ, ਜਿਹੜੇ ਕਾਕਾ ਜੀ ਨੂੰ ਛੋਟਾ ਸਾਹਬ ਬੁਲਾਉਂਦੇ ਸਨ। ਚਾਚਾ ਜੀ ਤਾਂ ਰੋਜ਼ ਸਵੇਰੇ ਇੱਕ ਵੱਡੀ ਸਾਰੀ ਮੋਟਰ ਉੱਤੇ ਚੜ੍ਹ ਕੇ ਆਪਣੇ ਕੰਮ ਤੇ ਚਲੇ ਜਾਂਦੇ ਸਨ। ਜਦੋਂ ਸਵੇਰੇ ਚਾਚਾ ਜੀ ਦੀ ਮੋਟਰ ਬਾਹਰਲੇ ਫਾਟਕ ਵਿੱਚੋਂ ਨਿਕਲਦੀ ਸੀ, ਉਦੋਂ ਉਸ ਵਿੱਚੋਂ ਬੜੀ ਸੋਹਣੀ ਤਵਿਆਂ ਵਾਲੇ ਵਾਜੇ ਵਰਗੀ ਆਵਾਜ਼ ਆਉਂਦੀ ਸੀ ਤੇ ਉਦੋਂ ਮਗਰੋਂ ਸਾਰਾ ਦਿਨ ਇਸ ਘਰ ਵਿੱਚ ਕੋਈ ਸੋਹਣੀ ਆਵਾਜ਼ ਨਹੀਂ ਸੀ ਨਿਕਲਦੀ। ਚਾਚੀ ਜੀ ਤਾਂ ਘੱਟ ਹੀ ਉਹਨਾਂ ਨਾਲ ਬੋਲਦੇ ਸਨ, ਜੇ ਕਦੇ ਬੋਲਦੇ ਵੀ ਤਾਂ, "ਅੰਦਰ ਪੈਰ ਪੂੰਝ ਕੇ ਆ। ਕੁਰਸੀ ਉੱਤੇ ਚੌਂਕੜੀ ਨਾ ਮਾਰ। ਪਾਣੀ ਪੀਂਦਿਆਂ ਇੰਜ ਗਟ-ਗਟ ਨਾ ਕਰ। ਦਿਸਦਾ ਨਹੀਂ ਤੈਨੂੰ, ਅੱਖਾਂ ਨੇ ਕਿ ਟਿੱਚ ਬਟਨ। ਇਹ ਕੋਈ ਚੁੱਲ੍ਹਾ ਥੋੜ੍ਹੀ ਐ, ਇਹ ਤੇ ਅੰਗੀਠੀ ਏ। ਪੇਂਡੂ ਗੰਵਾਰ ਨਾ ਹੋਣ ਤਾਂ।" ਚਾਚੀ ਨੇ ਬੜੇ ਸੋਹਣੇ ਫੁੱਲਾਂ ਵਾਲੇ ਕੱਪੜੇ ਪਾਏ ਹੋਏ ਸਨ, ਪਰ ਉਹਨਾਂ ਦੇ ਬੋਲਾਂ ਵਿੱਚ ਕੰਡੇ ਹੀ ਕੰਡੇ ਸਨ।
ਕਾਕਾ ਜੀ, ਛੋਟਾ ਸਾਹਿਬ, ਭਾਵੇਂ ਜੀਤੇ ਦੇ ਹਾਣ ਦਾ ਹੀ ਸੀ, ਪਰ ਉਹ ਉਹਦੇ ਨਾਲ ਉੱਕਾ ਨਹੀਂ ਸੀ ਖੇਡਦਾ। ਕਾਕਾ ਜੀ ਕੋਲ ਅਲੋਕਾਰ ਬਾਜ਼ੀਆਂ, ਖਿਡੌਣੇ ਸਨ ਤੇ ਇੱਕ ਨਿੱਕੀ ਜਿਹੀ ਰੇਲ-ਗੱਡੀ ਆਪਣੀ ਗੋਲ-ਗੋਲ ਲੀਹ ਉੱਤੇ ਘੁੰਮਦੀ ਸੀ। ਅੱਗੇ ਬੰਬਾ ਘੂਕ ਮਾਰਦਾ ਸੀ ਤੇ ਪਿੱਛੇ ਬੱਤੀਆਂ ਜਗਦੀਆਂ-ਬੁਝਦੀਆਂ ਸਨ। ਇੱਕ ਟੋਪੀ ਵਾਲਾ ਬਾਜ਼ੀਗਰ ਚਾਬੀ ਲਾਇਆ ਕਈ ਕਰਤੱਬ ਦਿਖਾਂਦਾ ਸੀ। ਦੋ ਸ਼ੀਸ਼ਿਆਂ ਵਾਲਾ ਇੱਕ ਡੱਬਾ ਸੀ, ਜਿਹਦੇ ਵਿੱਚ ਨੀਝ ਲਾਇਆਂ ਚਾਚਾ ਜੀ ਨੇ ਦੱਸਿਆ ਸੀ, ਦੂਰ-ਦੁਰੇਡੇ ਦੇਸ਼ਾਂ ਦੀਆਂ ਝਾਤੀਆਂ ਇੰਨ-ਬਿੰਨ ਅਸਲ ਵਰਗੀਆਂ ਦਿਸਦੀਆਂ ਹਨ ਤੇ ਹੋਰ ਵੀ ਕਈ ਕੁਝ ਸੀ। ਬਾਜ਼ੀਆਂ ਸਨ ਕਿ ਜਿਵੇਂ ਕਿਤੋਂ ਪਰੀਆਂ ਵੱਸ ਕੀਤੀਆਂ ਹੋਣ। ਪਰ ਕਾਕਾ ਜੀ ਕਿਸੇ ਵੀ ਚੀਜ਼ ਨੂੰ ਜੀਤੇ ਨੂੰ ਹੱਥ ਵੀ ਨਹੀਂ ਸੀ ਲੱਗਣ ਦਿੰਦਾ। ਉਹ ਜੀਤੇ ਨਾਲ ਹਾਈਂ-ਮਾਈਂ ਕੂੰਦਾ ਹੀ ਨਹੀਂ ਸੀ। ਜੇ ਕਦੇ ਕੂਹ ਵੀ ਪਵੇ ਤਾਂ ਅਜਿਹੀ ਹਮਕੀ-ਧਮਕੀ ਮਾਰਦਾ ਕਿ ਬਹੁਤੀ ਵਾਰੀ ਜੀਤੇ ਦੇ ਕੱਖ ਪੱਲੇ ਹੀ ਨਹੀਂ ਸੀ ਪੈਂਦਾ। "ਮੇਰੇ ਵਿਊ ਮਾਸਟਰ ਕੋ ਹਾਥ ਮਤ ਲਗਾਓ, ਯੇ ਹਮਾਰਾ ਟਰਾਈਸਾਈਕਲ ਹੈ, ਹਮ ਤੁਮਕੋ ਛੂਨੇ ਨਹੀਂ ਦੇਗਾ। ਮਾਮਾ ਨੇ ਹਮ ਕੋ ਚਾਕਲੇਟ ਔਰ ਸਵੀਟ ਖਿਲਾਏ, ਤੁਮਕੋ ਨਹੀਂ। ਹਮਨੇ ਕੋਕਾ ਕੋਲਾ ਪੀਆ ਹੈ, ਤੁਮਕੋ ਪਾਣੀ ਮਿਲਾ।" ਅਤੇ ਸਭ ਤੋਂ ਵੱਧ ਅਚੰਭੇ ਵਾਲੀ ਗੱਲ ਇਹ ਸੀ ਕਿ ਉਹ ਆਪਣੀ ਮਾਂ ਨੂੰ ਮੰਮਾ ਕਹਿੰਦਾ ਸੀ। ਫੁੱਲਾਂ ਵਰਗੇ ਕੱਪੜਿਆਂ ਵਾਲੀ ਚਾਚੀ, ਕੰਡਿਆਂ ਵਰਗੇ ਬੋਲ। ਪਰੀਆਂ ਵੱਸ ਕੀਤੇ ਵਰਗੀਆਂ ਬਾਜ਼ੀਆਂ ਵਾਲਾ ਚਾਚੇ ਦਾ ਪੁੱਤ-ਭਰਾ, ਭੂਤਾਂ ਵਰਗੇ ਬੋਲ। ਹਾਂ, ਕਦੇ-ਕਦਾਈਂ ਕਮਰੇ ਵਿਚਕਾਰੋਂ ਚਾਣਚੱਕੇ ਟਣ-ਟਣ ਜਿਹੀ ਆਵਾਜ਼ ਹੁੰਦੀ ਤਾਂ ਚਾਚੀ ਇੱਕ ਕਾਲੀ ਨਲਕੀ ਜਿਹੀ ਫੜ ਲੈਂਦੀ। ਇਸ ਨਲਕੀ ਦੇ ਦੋਹਾਂ ਪਾਸੀਂ ਕੁੱਪੀਆਂ ਜਿਹੀਆਂ ਸਨ ਤੇ ਕਿੰਨਾ-ਕਿੰਨਾ ਚਿਰ ਚਾਚੀ ਉਹਨਾਂ ਕੁੱਪੀਆਂ ਨੂੰ ਮੂੰਹ ਤੇ ਕੰਨ ਲਾਈ ਮਿੱਠਾ-ਮਿੱਠਾ ਬੋਲਦੀ ਰਹਿੰਦੀ ਸੀ। ਇਸ ਕੁੱਪੀ ਲਈ ਮਿੱਠੇ ਬੋਲ ਤੇ ਜੀਤੇ-ਸੋਮਾ ਲਈ ਕੰਡਿਆਂ ਵਰਗੇ ਬੋਲ। ਕਿਹੋ ਜਿਹਾ ਘਰ ਸੀ ਦਿੱਲੀ ਵਾਲੇ ਚਾਚੀ ਜੀ ਦਾ। ਹੁਣੇ ਪਤਾ ਨਹੀਂ ਸੋਮਾ ਭੈਣ ਨਾਲ ਕੀ ਗੱਲ ਛਿੜ ਪਈ ਤੇ ਚਾਚੀ ਨੇ ਇੱਕ ਅਜੀਬ ਤਰ੍ਹਾਂ ਦਾ ਹਾਸਾ ਹੱਸ ਕੇ ਕਿਹਾ, "ਮਾਂ ਦਾ ਹਾਸਾ ਕਿੱਡਾ ਨਿੱਘਾ ਹੁੰਦਾ ਸੀ ਤੇ ਚਾਚੀ ਦਾ ਹਾਸਾ ਕਿੱਡਾ ਜੱਖ ਸੀ। ਕੋਈ ਨਹੀਂ, ਤੁਸਾਂ ਦੋਵਾਂ ਕਿਹੜਾ ਏਥੋਂ ਛੇਤੀ ਚਲੇ ਜਾਣਾ ਏ। ਇਹ ਤਾਂ ਆਪਣੇ ਚਾਚੇ ਦੇ ਸਿਰ ਨੂੰ ਸੀਸਾਂ ਦਿਓ, ਜਿਹਨੇ ਤੁਹਾਡੀ ਮਾਂ ਨੂੰ ਵੱਡੇ ਹਸਪਤਾਲ ਵਿੱਚ ਦਾਖ਼ਲਾ ਦੁਆ ਦਿੱਤਾ ਏ, ਨਹੀਂ ਤਾਂ ਪੈਲੀ-ਕੁੱਲਾ ਵੇਚ ਕੇ ਵੀ ਤੁਹਾਡਾ ਬਾਪੂ ਇਸ ਅਪਰੇਸ਼ਨ ਦਾ ਖ਼ਰਚ ਨਹੀਂ ਸੀ ਤਾਰ ਸਕਦਾ। ਜੇ ਇਹ ਅਪਰੇਸ਼ਨ ਠੀਕ ਵੀ ਹੋ ਜਾਏ, ਪਤਾ ਕੁਝ ਨਹੀਂ, ਇਹਦੇ ਵਿੱਚ ਬਹੁਤੇ ਮਰੀਜ਼ ਮਰ ਜਾਂਦੇ ਨੇ, ਤਾਂ ਵੀ ਪਿੱਛੋਂ ਹਸਪਤਾਲ ਵਿੱਚ ਹੀ ਟਿਕਾਣਾ ਪੈਂਦਾ ਏ।" ਤੇ ਗੱਲ ਮੁੱਕਣ ਪਿੱਛੋਂ ਵੀ ਵਾਹਵਾ ਚਿਰ ਉਹੀ ਜੱਖ ਹਾਸਾ ਚਾਚੀ ਦੇ ਮੂੰਹ ਉੱਤੇ ਧੂੜਿਆ ਰਿਹਾ ਸੀ।
ਸੋਮਾ ਦਾ ਮੂੰਹ ਇੱਕਦਮ ਪੀਲਾ-ਭੂਕ ਹੋ ਗਿਆ। ਜੀਤਾ ਸੋਚੀਂ ਪੈ ਗਿਆ। ਪ੍ਰੇਸ਼ਨ! ਪ੍ਰੇਸ਼ਨ ਜ਼ਰੂਰ ਕੋਈ ਚੰਗੀ ਸ਼ੈਅ ਹੁੰਦੀ ਹੋਵੇਗੀ, ਜਿਹੜੀ ਚਾਚੇ ਦੀ ਮਦਦ ਨਾਲ ਬਾਪੂ ਨੇ ਮਾਂ ਲਈ ਮੁੱਲ ਲੈ ਲਈ ਹੈ। ਤੇ ਚੰਗੀ ਸ਼ੈਅ ਮਾਂ ਦਾ ਮੂੰਹ ਨਰੋਇਆ ਕਰ ਦਏਗੀ ਤੇ ਫਿਰ ਨਾ ਉਹਦਾ ਮੂੰਹ ਚੁੰਮ ਸਕਿਆ ਕਰੇਗੀ। ਉਹਨੇ ਆਪਣੀ ਮਾਂ ਦੇ ਕੱਪੜਿਆਂ ਉੱਤੇ ਇਹੋ ਜਿਹੇ ਸੋਹਣੇ ਫੁੱਲ ਕਦੇ ਨਹੀਂ ਸਨ ਤੱਕੇ, ਜਿਹੋ ਜਿਹੇ ਚਾਚੀ ਦੇ ਕੱਪੜਿਆਂ 'ਤੇ ਸਨ। ਤੇ ਚਾਚੀ ਸਵੇਰ ਤੋਂ ਪਿੱਛੋਂ ਵੱਖ ਤਰ੍ਹਾਂ ਦੇ ਫੁੱਲਾਂ ਵਾਲੇ ਵੇਸ ਤੋਂ ਵਾਰ ਵਟਾਏ ਚੁੱਕੀ ਸੀ। ਪਰ ਜੀਤਾ ਹੀ ਜਾਣਦਾ ਸੀ ਕਿ ਉਹਦੀ ਮਾਂ ਦੇ ਬਿਮਾਰ ਮੂੰਹ ਉੱਤੇ ਵੀ ਇਹਨਾਂ ਵੰਨ-ਸੁਵੰਨੇ ਫੁੱਲਾਂ ਨਾਲੋਂ ਕਿਤੇ ਵੱਧ ਸੋਹਣੇ ਫੁੱਲ ਟਹਿਕਦੇ ਰਹਿੰਦੇ ਸਨ। ਤੇ ਹੁਣ ਜਦੋਂ ਮਾਂ ਦਾ ਮੂੰਹ ਨਰੋਇਆ ਹੋ ਜਾਵੇਗਾ? ਮਾਂ ਦਾ ਮੂੰਹ ਬਿਮਾਰ ਹੋਇਆਂ ਇੰਨੇ ਵਰ੍ਹੇ ਹੋ ਗਏ ਸਨ ਕਿ ਜੀਤੇ ਨੂੰ ਉਹਦੇ ਨਰੋਏ ਮੂੰਹ ਦਾ ਚੇਤਾ ਵੀ ਨਹੀਂ ਸੀ ਰਿਹਾ ਜਾਪਦਾ। ਤਾਂ ਕਹੇ ਅਲੋਕਾਰ ਫੁੱਲ ਮਾਂ ਦੇ ਮੁਖੜੇ ਉੱਤੇ ਖਿੜ ਪੈਣਗੇ। ਪਰ ਉਹ ਮਰੀਜ਼ ਕੀ ਹੁੰਦੇ ਨੇ, ਜਿਹੜੇ ਚਾਚੀ ਨੇ ਕਿਹਾ, ਮਰ ਜਾਂਦੇ ਨੇ? ਨੇੜੇ ਸੋਮਾ ਭੈਣ ਦਾ ਮੂੰਹ ਪੀਲਾ ਪੈ ਗਿਆ ਸੀ। ਮਾਂ ਤੇ ਜੀਤੇ ਨੂੰ ਫੇਰ ਉਹੀ ਕਾਲਾ ਜਿਹਾ ਪਰਛਾਵਾਂ ਦਿਸਿਆ, ਪਰਛਾਵਾਂ ਜਿਹੋ ਜਿਹਾ ਡਰਾਉਣੀਆਂ ਕਹਾਣੀਆਂ ਵਿੱਚ ਹੁੰਦਾ ਹੈ। ਉਹਨੇ ਸੋਮਾ ਦਾ ਹੱਥ ਘੁੱਟ ਕੇ ਫੜਿਆ। ਇੱਥੇ ਸੋਮਾ ਭੈਣ ਹੀ ਤਾਂ ਮਾਂ ਦੀ ਥਾਂ ਸੀ। ਬਾਹਰੋਂ ਕਿਤੋਂ ਕਾਕਾ ਜੀ ਅੰਦਰ ਆ ਗਿਆ। ਉਹਦੇ ਨਾਲ ਉਹਦਾ ਇੱਕ ਬੇਲੀ ਸੀ। ਚਾਚੀ ਜੀ ਨੇ ਦੋਵਾਂ ਨੂੰ ਬੜਾ ਲਾਡ ਕੀਤਾ। ਫਿਰ ਕਾਕਾ ਜੀ ਤੇ ਉਹਦਾ ਬੇਲੀ ਬਾਹਰ ਬਰਾਂਡੇ ਵਿੱਚ ਖੇਡਣ ਚਲੇ ਗਏ। ਕਾਕਾ ਜੀ ਨੇ ਸਭ ਬਾਜ਼ੀਆਂ ਆਪਣੇ ਬੇਲੀ ਸਾਹਮਣੇ ਢੇਰ ਕਰ ਦਿੱਤੀਆਂ। ਉਹੀ ਸਭ ਬਾਜ਼ੀਆਂ ਜਿਨ੍ਹਾਂ ਨੂੰ ਜੀਤਾ ਹੱਥ ਵੀ ਨਹੀਂ ਸੀ ਲਾ ਸਕਿਆ। ਜੀਤਾ ਵੀ ਬਰਾਂਡੇ ਵਿੱਚ ਚਲਾ ਗਿਆ। ਜੀਤਾ ਕੁਝ ਵਿੱਥ ਤੋਂ ਆਪਣੇ ਹਾਣ ਦੇ ਮੁੰਡਿਆਂ ਦੋਵਾਂ ਮੁੰਡਿਆਂ ਵੱਲ ਤੱਕਦਾ ਰਿਹਾ। ਜੀਤੇ ਦੇ ਚਿੱਤ ਵਿੱਚ ਲਹੂਰੀਆਂ ਉੱਠ ਰਹੀਆਂ ਸਨ। ਕਦੇ ਉਹ ਵੀ ਉਸ ਤਿੰਨਾਂ ਪਹੀਆਂ ਵਾਲੇ ਨਿੱਕੇ ਜਿਹੇ ਆਪਣੇ ਮੇਜ਼ ਦੇ ਸਾਈਕਲ ਉੱਤੇ ਬਿੰਦ ਕੁ ਹੂਟਾ ਲੈ ਸਕੇ ਤੇ ਜਦੋਂ ਉਹ ਦੋਵੇਂ ਯਾਰ ਡੱਬੇ ਵਿੱਚ ਨੀਝ ਲਾ ਕੇ ਮੂਰਤਾਂ ਦੇਖਦੇ ਤਾਂ ਜੀਤਾ ਉਹਨਾਂ ਦੇ ਮੂੰਹਾਂ ਉਤਲੀ ਪਲੋਂ-ਪਲ ਵਧਦੀ ਖੁਸ਼ੀ ਤੱਕ-ਤੱਕ ਕੇ ਲਲਚਾਂਦਾ ਜਾਂਦਾ ਸੀ। ਉਹਦੀ ਸੋਚ ਅਤਾ-ਪਤਾ ਪਈ ਲੱਗਦੀ ਸੀ। ਇਸ ਡੱਬੇ ਵਿੱਚ ਕੀ ਸੀ? ਰਾਣੀਆਂ ਸਨ? ਪਰੀਆਂ ਸਨ? ਸੁਰਗਾਂ ਦੇ ਬਾਗ਼ ਸਨ? ਮਾਂ ਦਾ ਨਰੋਇਆ ਮੁਖੜਾ ਸੀ? "ਯੇ ਲੜਕਾ ਕੌਨ ਹੈ?" ਕਾਕਾ ਜੀ ਨੇ ਆਪਣੇ ਯਾਰ ਨੂੰ ਕੁਝ ਝੁਕ ਕੇ ਜਵਾਬ ਦਿੱਤਾ, "ਯੇ ਹਮਾਰੇ ਚੱਚਾ ਕਾ ਨੌਕਰ ਹੈ।" "ਯੇ ਇਸ ਤਰ੍ਹਾਂ ਕਿਉਂ ਖੜਾ ਹੈ?" "ਇਸਕੀ ਮਾਂ ਹਸਪਤਾਲ ਮੇਂ ਹੈ। ਮਾਂ ਮਾਂ ਬੋਲਤੀ ਹੈ ਬੋਲਤੀ ਥੀ ਵੋਹ ਮਰ ਜਾਏਗੀ।" ਜੀਤਾ ਇੱਕਦਮ ਡੱਡਿਆ ਪਿਆ। "ਇਸ ਕੋ ਕਿਆ ਹੁਆ?" "ਕੁਛ ਪਗਲਾ ਭੀ ਹੈ।
ਕੁਰਲਾਉਂਦਾ ਜੀਤਾ ਭੱਜ ਕੇ ਅੰਦਰ ਆਪਣੀ ਭੈਣ ਸੋਮਾਂ ਨਾਲ ਜਾ ਚਿੰਬੜਿਆ। ਚਾਚੀ ਫ਼ਿਕਰ ਨਾਲ ਦੌੜ ਕੇ ਬਾਹਰ ਕਾਕਾ ਜੀ ਨੂੰ ਤੱਕਣ ਲੱਗੀ। ਉੱਥੇ ਕਾਕਾ ਜੀ ਤੇ ਉਹਦਾ ਯਾਰ ਖਿੜ-ਖਿੜ ਕੇ ਹੱਸ ਰਿਹਾ ਸੀ। ਚਾਚੀ ਤਸੱਲੀ ਨਾਲ ਅੰਦਰ ਆਈ, ਪਰ ਬੜੇ ਰੋਹ ਵਿੱਚ ਜੀਤੇ ਨੂੰ ਕਹਿਣ ਲੱਗੀ, "ਗੁਬਾਰ ਨਾ ਹੋਵੇ ਤਾਂ, ਤੂੰ ਤੇ ਮੇਰਾ ਧਰਾਅ ਹੀ ਕੱਢ ਦਿੱਤਾ। ਮੈਂ ਸੋਚਿਆ ਕਿਤੇ ਕਾਕਾ ਜੀ ਨੂੰ ਕੁਝ ਹੋ ਨਾ ਗਿਆ ਹੋਵੇ।" ਤੇ ਫਿਰ ਕੁਝ ਚਿਰ ਪਿੱਛੋਂ, "ਕੀ ਫੱਟ ਪਿਆ ਕਿ ਇੰਜ ਰੋਈ ਜਾਨਾਂ ਏਂ, ਕੁਝ ਮੂੰਹੋਂ ਬਿਰਕੇਂ ਵੀ?" ਪਰ ਜੀਤਾ ਆਪਣੀ ਭੈਣ ਨੂੰ ਚਿੰਬੜ ਕੇ ਬੱਸ ਰੋਈ ਗਿਆ। ਰੋਣ ਸੀ ਕਿ ਜਿਵੇਂ ਕੋਈ ਕੜ੍ਹ ਪਾਟ ਪਿਆ ਹੋਵੇ। ਰਾਤੀਂ ਜਾ ਕੇ ਕਿਤੇ ਜੀਤੇ ਨੇ ਆਪਣੀ ਭੈਣ ਨੂੰ ਉਹ ਸਭ ਕੁਝ ਦੱਸਿਆ ਜੋ ਕਾਕੇ ਨੇ ਆਪਣੇ ਯਾਰ ਨੂੰ ਕਿਹਾ ਸੀ। ਭੈਣ ਤੇ ਭਰਾ ਇੱਕੋ ਮੰਜੇ 'ਤੇ ਲੇਟੇ ਹੋਏ ਸਨ। ਉਹਨਾਂ ਦੋਵਾਂ ਲਈ ਇੱਕ ਮੰਜੀ ਚਾਚੀ ਨੇ ਆਪਣੇ ਟੱਬਰ ਦੀਆਂ ਮੰਜੀਆਂ ਤੋਂ ਦੂਰ ਕਿਤੇ ਘਾਹ ਉੱਤੇ ਡਾਹੀ ਡੁਹਾਈ ਸੀ। ਜੀਤੇ ਨੇ ਜੋ ਦੱਸਿਆ, ਉਹ ਸੁਣ ਕੇ ਸੋਮਾਂ ਕੰਬ ਗਈ। ਸੋਮਾਂ ਦੇ ਹੰਝੂ ਆਪਣੇ ਵੀਰ ਦੇ ਵਾਲਾਂ ਵਿੱਚ ਡੁੱਲ੍ਹਦੇ ਰਹੇ। ਫਿਰ ਸੋਮਾਂ ਨੇ ਆਪਣੇ ਆਪ ਨੂੰ ਝੰਜੋੜਿਆ, "ਮੈਂ ਹੀ ਤਾਂ ਇਹਦੇ ਲਈ ਮਾਂ ਦੀ ਥਾਂ ਹਾਂ ਨਾ ਵੀਰ ਮੇਰੇ, ਉਹ ਸਭ ਝੂਠ ਬੋਲਦਾ ਏ। ਜਿੱਡਾ ਇਹ ਝੂਠ ਹੈ ਕਿ ਤੂੰ ਉਹਦੇ ਚਾਚੇ ਦਾ ਨੌਕਰ ਏਂ, ਓਡਾ ਹੀ ਇਹ ਝੂਠ ਹੈ ਕਿ ਸਾਡੀ ਮਾਂ।" ਤੇ ਸੋਮਾਂ ਨੇ ਆਪਣੇ ਵੀਰ ਨੂੰ ਜੱਫੀ ਵਿੱਚ ਘੁੱਟ ਲਿਆ। ਵੀਰ ਦੇ ਸਰੀਰ ਵਿੱਚ ਦੱਬੀਆਂ ਸਿਸਕੀਆਂ ਭੈਣ ਦੇ ਸਰੀਰ ਵਿੱਚ ਸਿਸਕਣ ਲੱਗ ਪਈਆਂ। ਕੁਝ ਚਿਰ ਪਿੱਛੋਂ ਅਡੋਲ ਹੋ ਕੇ ਸੋਮਾਂ ਨੇ ਕਿਹਾ, "ਕੱਲ੍ਹ ਬੁੱਧਵਾਰ ਏ, ਮੈਂ ਵੀਰ ਤੈਨੂੰ ਕੱਲ੍ਹ ਰੱਖੜੀ ਬੰਨ੍ਹਾਂਗੀ।" ਭੈਣ: "ਚਾਚੀ ਦੇ ਪੁੱਤ ਨੂੰ ਵੀ ਤੂੰ ਰੱਖੜੀ ਬੰਨ੍ਹੇਂਗੀ?" "ਨਹੀਂ, ਉਸ ਨੂੰ ਤਾਂ ਮੈਂ ਕਦੇ ਵੀ ਨਹੀਂ ਬੰਨ੍ਹਾਂਗੀ, ਜੇ ਚਾਚੀ ਜ਼ੋਰ ਵੀ ਲਾਵੇ ਤਾਂ ਵੀ ਨਹੀਂ।" "ਨਹੀਂ, ਉੱਕਾ ਨਹੀਂ ਮੇਰੇ ਵੀਰ।" "ਸਹੁੰ ਖਾ।" "ਖਾਂ, ਮੈਨੂੰ ਆਪਣੇ ਵੀਰ ਦੀ ਸਹੁੰ।" ਤੇ ਹੁਣ ਜੀਤੇ ਨੇ ਪੂਰੇ ਭਰੋਸੇ ਨਾਲ ਸੋਮਾਂ ਨੂੰ ਘੁੱਟ ਲਿਆ। ਸੌ ਬਾਜ਼ੀਆਂ ਪਈਆਂ ਹੋਣ ਉਸ ਕਾਕੇ ਜੀ ਕੋਲ, ਪਰ ਉਹਦੀ ਭੈਣ ਤਾਂ ਹੀ ਨਹੀਂ ਸੀ। ਉਹਨੂੰ ਰੱਖੜੀ ਕੌਣ ਬੰਨ੍ਹੇਗਾ? ਵੀਰ, ਹੁਣ ਇੱਕ ਵਾਰੀ ਹੱਸਦਾ ਮੁਖੜਾ ਵਿਖਾਲ, ਰੋਣੀ ਸੂਰਤ। ਸੌਂਵੀਏ ਤਾਂ ਮਾਂ ਕਹਿੰਦੀ ਹੁੰਦੀ ਐ, ਰਾਤ ਰੁੱਸ ਜਾਂਦੀ ਐ।" ਵੀਰ ਮੁਸਕੁਰਾ ਪਿਆ। ਭੈਣ ਮੁਸਕੁਰਾ ਪਈ। ਉਹਨਾਂ ਦੀ ਮੰਜੀ ਦੇ ਨੇੜੇ ਮਹਿਕਦੇ ਫੁੱਲ ਸਨ। ਜੀਤਾ ਆਪਣੀ ਭੈਣ ਦੀ ਜੱਫੀ ਵਿੱਚ ਫੁੱਲਾਂ ਦੀ ਮਹਿਕ ਤੇ ਭੈਣ ਦੀ ਮਹਿਕ ਵਿੱਚ ਵਿਰਵਾ ਨਹੀਂ ਸੀ ਕਰ ਸਕਦਾ ਪਿਆ। Thank you. Please like, share and subscribe.